ਹੈਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਇੱਕ ਤੁਹਾਡਾ ਗੀਤ ਲੈ ਕੇ ਹਾਜ਼ਰ ਹੋਈ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਬੜਾ ਪੁਰਾਣਾ ਗੀਤ ਹੈ, ਸੁਣੋ। ਬੈਠੀ ਬੈਠੀ ਦੇ ਮਨ ਵਿੱਚ ਖਿੱਚ ਪਈ, ਬੈਠੀ ਬੈਠੀ ਦੇ ਮਨ ਵਿੱਚ ਖਿੱਚ ਪਈ। ਜੁੱਤੀ ਪਾਈ ਤੇ ਪੇਕਿਆਂ ਦੇ ਰਾਹ ਪਈ, ਜੁੱਤੀ ਪਾਈ ਤੇ ਪੇਕਿਆਂ ਦੇ ਰਾਹ ਪਈ। ਰਾਹ ਵਿੱਚ ਵੀਰਾ ਮਿਲਿਆ, ਉਹਨੇ ਪੁੱਛ ਲਿਆ, ਰਾਹ 'ਚ ਵੀਰਾ ਮਿਲਿਆ, ਉਹਨੇ ਪੁੱਛ ਲਿਆ। ਭੈਣੇ ਕੌਣ ਤਾਂ ਤੈਨੂੰ ਲੈਣ ਗਿਆ, ਭੈਣੇ ਕੌਣ ਤਾਂ ਤੈਨੂੰ ਲੈਣ ਗਿਆ। ਰਾਹ ਵਿੱਚ ਭਾਬੀ ਮਿਲੀ, ਉਹਨੇ ਬੋਲੀ ਮਾਰੀ, ਰਾਹ 'ਚ ਭਾਬੀ ਮਿਲੀ, ਉਹਨੇ ਬੋਲੀ ਮਾਰੀ। ਤੈਨੂੰ ਤਾਂ ਦਾਜ ਤਾਂ ਪੂਰਾ ਦੇ ਕੇ ਤੋਰਿਆ, ਤੈਨੂੰ ਦਾਜ ਤਾਂ ਪੂਰਾ ਦੇ ਕੇ ਤੋਰਿਆ। ਸਾਗ ਤੋਰੀਏ ਜੈਸਾ ਕੋਈ ਸਾਗ ਨਹੀਂ ਓ, ਸਰੋਂ ਤੋਰੀਏ ਜਿਹਾ ਕੋਈ ਸਾਗ ਨਹੀਂ ਓ। ਮਾਵਾਂ ਧੀਆਂ ਜਿਹਾ ਕੋਈ ਸਾਕ ਨਹੀਂ ਓ, ਮਾਵਾਂ ਧੀਆਂ ਜਿਹਾ ਕੋਈ ਸਾਕ ਨਹੀਂ ਓ।
ਗੁੜ ਸ਼ੱਕਰ ਜਿਹਾ ਕੋਈ ਮਿੱਠਾ ਨਹੀਂ ਓ, ਗੁੜ ਸ਼ੱਕਰ ਜਿਹਾ ਕੋਈ ਮਿੱਠਾ ਨਹੀਂ ਓ। ਮਾਵਾਂ ਧੀਆਂ ਜਿਹਾ ਕੋਈ ਡਿੱਠਾ ਨਹੀਂ ਓ, ਮਾਵਾਂ ਧੀਆਂ ਜਿਹਾ ਕੋਈ ਡਿੱਠਾ ਨਹੀਂ ਓ। ਚਿੱਟੀ ਚੱਦਰ ਦੇ ਪੱਲੇ ਪੰਜੀਰੀ ਏ, ਚਿੱਟੀ ਚੱਦਰ ਦੇ ਪੱਲੇ ਪੰਜੀਰੀ ਏ। ਮਾਵਾਂ ਧੀਆਂ ਦੀ ਗੂੜ੍ਹੀ ਸਕੀਰੀ ਏ, ਮਾਵਾਂ ਧੀਆਂ ਦੀ ਗੂੜ੍ਹੀ ਸਕੀਰੀ ਏ। ਚਿੱਟੀ ਚੱਦਰ ਪੱਲੇ ਪਤਾਸਿਆ, ਚਿੱਟੀ ਚੱਦਰ ਪੱਲੇ ਪਤਾਸਿਆ। ਮਾਵਾਂ ਧੀਆਂ ਨੂੰ ਦਿੰਦੀਆਂ ਦਲਾਸਿਆ, ਮਾਵਾਂ ਧੀਆਂ ਨੂੰ ਦਿੰਦੀਆਂ ਦਲਾਸਿਆ। ਚਿੱਟੀ ਚੱਦਰ ਪੱਲੇ ਪੰਜੀਰੀ ਏ, ਚਿੱਟੀ ਚੱਦਰ ਪੱਲੇ ਪੰਜੀਰੀ ਏ। ਮਾਪਿਆਂ ਬਾਝ ਨਾ ਧੀਆਂ ਦੀ ਜ਼ਿੰਦਗੀ ਏ, ਮਾਪਿਆਂ ਬਾਝ ਨਾ ਧੀਆਂ ਦੀ ਜ਼ਿੰਦਗੀ ਏ। ਮਾਪੇ ਹੋਣ ਤਾਂ ਪੇਕਿਆਂ ਨੂੰ ਜਾਈਦਾ, ਮਾਪੇ ਹੋਣ ਤਾਂ ਪੇਕਿਆਂ ਨੂੰ ਜਾਈਦਾ। ਬੈਠੀ ਬੈਠੀ ਦੇ ਮਨ 'ਚ ਖਿੱਚ ਪਈ, ਬੈਠੀ ਬੈਠੀ ਦੇ ਮਨ ਵਿੱਚ ਖਿੱਚ ਪਈ। ਜੁੱਤੀ ਪਾਈ ਤੇ ਪੇਕਿਆਂ ਦੇ ਰਾਹ ਪਈ, ਜੁੱਤੀ ਪਾਈ ਤਾਂ ਪੇਕਿਆਂ ਦੇ ਰਾਹ ਪਈ।
ਦੋਸਤੋ, ਜੇ ਮੇਰਾ ਗੀਤ ਪਸੰਦ ਆਇਆ ਤੇ ਜ਼ਰੂਰ ਕਮੈਂਟ ਕਰੋ ਔਰ ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਪਲੀਜ਼ ਪਲੀਜ਼, ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ ਕਰੋ। ਸ਼ੁਕਰੀਆ ਬਹੁਤ ਬਹੁਤ ਵੀਡੀਓ ਦੇਖਣ ਵਾਸਤੇ, ਧੰਨਵਾਦ ਜੀ।